ਲੁਧਿਆਣਾ ਪੁਲਿਸ ਨੇ ਇੱਕ ਅਜਿਹੇ ਗਰੋਹ ਦੇ ਤਿੰਨ ਮੈਂਬਰਾਂ ਨੂੰ ਕਾਬੂ ਕੀਤਾ ਹੈ, ਜੋ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਭੋਲੇ-ਭਾਲੇ ਲੋਕਾਂ ਤੋਂ ਚਲਾਕੀ ਨਾਲ ATM ਕਾਰਡ ਬਦਲ ਕੇ ਠੱਗੀ ਮਾਰਦੇ ਸਨ। ਫੜੇ ਗਏ ਦੋਸ਼ੀਆਂ ਤੋਂ ਪੁਲਿਸ ਨੇ ਇਕੱਤੀ ATM ਕਾਰਡ, ਦੋ ਮੋਟਰਸਾਈਕਲ ਤੇ ਦਸ ਹਜ਼ਾਰ ਵੀ ਬਰਾਮਦ ਕੀਤੇ ਨੇ। ਪ੍ਰੈਸ ਕਾਨਫਰੰਸ ਦੌਰਾਨ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਫੜੇ ਗਏ ਦੋਸ਼ੀ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਭੋਲੇ-ਭਾਲੇ ਲੋਕਾਂ ਤੋਂ ਚਲਾਕੀ ਦੇ ਨਾਲ ATM ਕਾਰਡ ਬਦਲ ਲੈਂਦੇ ਸਨ ਅਤੇ ਉਹਨਾਂ ਲੋਕਾਂ ਦੇ ATM ਤੋਂ ਪੈਸੇ ਕਢਾਉਣ ਦੇ ਨਾਮ ਤੇ ਪਾਸਵਰਡ ਵੀ ਪੁੱਛ ਲੈਂਦੇ ਸਨ ਅਤੇ ਬਾਅਦ ਵਿੱਚ ਉਹਨਾਂ ATM ਕਾਰਡਾਂ ਦੇ ਰਾਹੀਂ ਉਹ ATM ਤੋਂ ਪੈਸੇ ਕਢਵਾ ਲੈਂਦੇ ਸਨ।
क्या मामला है, ये कौन लोग हैं और कैसे लूटपाट करते हैं?
ये जो मेन मैटर है, इनका जो मास्टरमाइंड हरमिंदर सिंह है, उसके साथ ਨਾਲ जो को अक्यूज्ड है रणबीर सिंह, हरदीप सिंह है। ਜੋ ਹਰਮਿੰਦਰ ਸਿੰਘ ਕੀ ਦੀ ਜੋ ਜੋ ਗ੍ਰਿਫਤਾਰ ਕੀਤਾ ਹੈ, ਸਭ ਤੋਂ ਪਹਿਲਾਂ ਤੋਂ ਐਸਐਚਓ ਮਧੂਬਾਲਾ, ਮੁੱਖ ਅਫਸਰ ਥਾਣਾ ਛੇ ਨੰਬਰ ਡਿਵੀਜ਼ਨ ਸਮੇਤ ਚੌਂਕੀ ਇੰਚਾਰਜ ਸ਼ੇਰਪੁਰ, ਇਹਨਾਂ ਦੀ ਪੁਲਿਸ ਪਾਰਟੀ ਨੇ ਬੜੀ ਮਿਹਨਤ ਨਾਲ ਇਨਫੋਰਮੇਸ਼ਨ ਤੇ ਵੀ ਇਹ ਯਾਨੀ ਕਿ ਜਿਹੜੇ ਬੰਦੇ ਹੈਗੇ ਨੇ, ਕੁਝ ਮਾੜੇ ਬੰਦੇ ਇਸ ਏਰੀਏ 'ਚ ਘੁੰਮ ਰਹੇ ਨੇ, ਤਾਂ ਉਸ ਬਿਹਾਫ ਤੇ ਇਹਨਾਂ ਨੂੰ ਜਿਹੜਾ ਹਰਮਿੰਦਰ ਜਿਹੜੀ ਹੈਗਾ ਦੋਸ਼ੀ ਹਰਮਿੰਦਰ ਸਿੰਘ ਹੈ, ਇਹਨੂੰ ਕਾਬੂ ਕੀਤਾ। ਇਹਦੀ ਪੁੱਛਗਿੱਛ ਤੇ ਦੋ ਬੰਦੇ ਰਣਬੀਰ ਸਿੰਘ ਤੇ ਹਰਦੀਪ ਸਿੰਘ ਜਿਹੜੇ ਹੈਗੇ ਨੇ ਆਇਡੈਂਟੀਫਾਈ ਹੋਏ ਸੀਗੇ, ਉਹਨਾਂ ਨੂੰ ਅਰੈਸਟ ਕੀਤਾ। ਹਰਦੀਪ ਸਿੰਘ ਕੋਲੋਂ ਜਿਹੜੇ ਛੱਬੀ ATM ਕਾਰਡ ਮਿਲੇ ਨੇ, ਇਨਕਲੂਡ ਜਿਹੜੀ ਹੈਗੀ ਵਿਕਟਮ ਸੀ ਜਿਹੜੀ ਅਹ, ਸੁਮਨ ਸੁਮਨ ਜਿਹੜੀ ਲੇਡੀ ਸੀ, ਜਿਨ੍ਹਾਂ ਜਿਹੜੀ ਵਿਕਟਮ ਸੀ ਮੇਨ, ਜਿਹੜੀ ਪੰਦਰਾਂ ਤਰੀਕ ਨੂੰ ਪੈਸੇ ਕਢਾਉਣ ਗਈ ਸੀ, ਔਰ ਉਹਨਾਂ ਨੂੰ ਇਹਨਾਂ ਨੇ ਜਿਹੜਾ ਹਰਮਿੰਦਰ ਸਿੰਘ ਹੈ ਉਹਦੇ ਨਾਲ ਉਹਦੀ ਪੁੱਛਗਿੱਛ ਤੇ ਇੱਕ ਨਾਲ ਦੋਸ਼ੀ ਅਜੇ ਹੈ, ਉਹ ਨਾਲ ਆਇਡੈਂਟੀਫਾਈ ਹੋਇਆ। ਉਹ ਦੋਵਾਂ ਨੇ ਜਿਹੜੀ ਇਹਨਾਂ ਨੂੰ ਜਦੋਂ ਇਹ ਪੈਸੇ ਕਢਾਉਣ ਗਈ ATM ਬੈਂਕ ਆਪਣੇ ਐਚਡੀਐਫਸੀ ਬੈਂਕ ਤੋਂ ਸਵਾ ਅੱਠ ਵਜੇ ਦੇ ਕਰੀਬ ਸ਼ਾਮ ਨੂੰ ਪੰਦਰਾਂ ਤਰੀਕ ਨੂੰ, ਤਾਂ ਉੱਥੇ ਆ ਕੇ ਇਹਨਾਂ ਨੂੰ ਉਹਨਾਂ ਨੇ ਕਿਹਾ ਵੀ ਲੇਡੀ ਨੂੰ ਵਿਚਾਰੇ ਅਨਪੜ੍ਹ ਲਾ ਲਓ ਜਾਂ ਉਹ ਭੋਲੇ ਭਾਲੇ ਲੋਕ ਸੀਗੇ, ਉਹਨਾਂ ਕਹਿੰਦੇ ਵੀ ਤੁਸੀਂ ਪੈਸੇ ਤੁਹਾਡੇ ਕਢਾ ਦਿੰਦੇ ਹਾਂ। ਉਹ ਜਦੋਂ ਪੈਸੇ ਕਢਾਉਣ ਲੱਗੇ, ਉਹਨਾਂ ਨੇ ਕਿਹਾ ਵੀ ਤੁਹਾਡਾ ATM ਨੰਬਰ ਕਿੰਨਾ ਹੈ? ਉਹਨਾਂ ਦਾ ਜਿਹੜਾ ਕਾਰਡ ਹੈ, ATM ਕੋਡ ਪੁੱਛ ਲਿਆ। ਕੋਡ ਲੈ ਕੇ ਤਾਂ ਉਸ ਦਾ ਜਿਹੜਾ ATM ਹੈ, ਜਦੋਂ ਪੈਸੇ ਕਢਾਉਣ ਲੱਗੇ ਤਾਂ ਉਹਨਾਂ ਕਿਹਾ ਵੀ ਪੈਸੇ ਨਿਕਲ ਨਹੀਂ ਰਹੇ, ਖਰਾਬੀ ਲੱਗਦੀ ਹੈ। Then ਬੜੀ ਹੁਸ਼ਿਆਰੀ ਨਾਲ ਇਹਨਾਂ ਨੇ, ਬੜੀ ਚਤੁਰਾਈ ਨਾਲ ਜਿਹੜਾ ATM ਸੀਗਾ ਹੋਰ ਬਦਲ ਕੇ ਉਹਨੂੰ ATM ਦੇ ਦਿੱਤਾ। ਸੇਮ ATM, ਜਿਹੜਾ ਅਸਲ ATM ਸੀਗਾ ਉਹਦਾ ਕੋਲ ਰੱਖ ਲਿਆ। ਜਦੋਂ ਕਸਟਮਰ ਵਾਪਸ ਜਾ ਕੇ ਜਾਣ ਤੋਂ ਬਾਅਦ ਪੰਦਰਾਂ ਵੀਹ ਮਿੰਟ ਬਾਅਦ ਜਦੋਂ ਹੈਗਾ ਪੈਸੇ ਉਹਨਾਂ ਨੇ ਕਢਾਏ, ਤਾਂ ਉਹਦਾ ਮੈਸੇਜ ਜਦੋਂ ਗਿਆ, ਅਸਲ ਜਿਹੜਾ ਹੈਗਾ ਮੈਸੇਜ ਗਿਆ ਉਹਨੂੰ ਵੀ ਮੈਸੇਜ ਆਇਆ ਫੋਨ ਤੇ, ਤਾਂ ਉਹਦਾ ਦਸ ਹਜ਼ਾਰ ਰੁਪਏ ਜਿਹੜਾ ਹੈਗਾ ਉਹ ਨਿਕਲ ਚੁੱਕਿਆ ਸੀ। Then ਉਹਨੇ ਇਸ ਚੀਜ਼ ਦੀ ਕੰਪਲੇਂਟ ਕੀਤੀ। ਕੰਪਲੇਂਟ ਕਰਨ ਤੇ ਜਿਹੜੇ ਹੈਗੇ ਨੇ ਅਸੀਂ ਇਹ ਜਿਹੜੀ ਹੈਗੀ ਹੈ ਪੁਲਿਸ ਦੀ ਹੁਸ਼ਿਆਰੀ ਨਾਲ ਜਿਹੜਾ ਹੈਗਾ ਇਹਨਾਂ ਨੂੰ ਕਾਬੂ ਕੀਤਾ, ਤਾਂ ਇਹਨਾਂ ਦੇ ਖਿਲਾਫ ਮੁਕੱਦਮਾ ਚਾਰ ਸੌ ਵੀਹ ਦਾ ਦਰਜ ਕੀਤਾ ਹੈਗਾ।
सर, जो इनके पास ATM होता था वो नकली होता था या किसी बैंक का होता था जो चेंज करते थे, ओरिजिनल अपने पास रखते थे? जो ATM इनके पास होता था वो क्या होता?
ਉਹ ਉਹ ਤੇ ਅਸੀਂ ਫਿਲਹਾਲ ਸਾਡੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅਸੀਂ ਅਸੀਂ ਉਹ ਕੰਸਰਨ ਜਿਹੜੇ ਬੈਂਕ ਬੈਂਕ ਤੋਂ ਪਤਾ ਕਰਾਂਗੇ ਵੀ ਇਹ ATM ਜਾਲੀ ਨੇ ਕਿ ਅਸਲ ਨੇ, ਇਸ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ।
ਲੁਧਿਆਣਾ ਤੋਂ ਅਜੇ ਪਾਵਾ ਦੀ ਰਿਪੋਰਟ।